ਹਾਂਜੀ ਬਾਬੇ, ਕਿੱਥੇ ਜਾ ਰਹੇ ਹੋ? ਚਿੰਤਪੁਰਨੀ ਮਾਤਾ ਦੇ। ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਰਾਤ ਦਾ ਵੇਲਾ ਜੀ ਤੇ ਇੱਧਰ ਨਿਕਲ ਰਹੀ ਹੈ ਮਾਤਾ ਰਾਣੀ ਦੀ ਬਹੁਤ ਹੀ ਪਿਆਰੀ ਝਾਕੀ। ਬਹੁਤ ਜ਼ਿਆਦਾ ਰਸ਼ ਹੋਇਆ ਪਿਆ ਭੰਗੀ ਪੁਲ ਹੁਸ਼ਿਆਰਪੁਰ ਤੇ। ਦੇਖੋ ਜੀ ਕਿੰਨਾ ਜ਼ਿਆਦਾ ਰਸ਼ ਹੈਗਾ ਆ। ਤੇ ਬਾਕੀ ਹੁਣ ਆਪਾਂ ਨਿਕਲ ਚੁੱਕੇ ਆ ਜੀ ਮਾਤਾ ਚਿੰਤਪੁਰਨੀ ਰੋਡ ਵਾਲੀ ਸਾਈਡ ਨੂੰ। ਇੱਧਰ ਵੀ ਕਾਫੀ ਜ਼ਿਆਦਾ ਰੌਣਕ ਮੇਲਾ ਹੈਗਾ ਰੋਡ ਤੇ, ਚੈੱਕ ਕਰ ਸਕਦੇ ਹੋ ਜੀ। ਨਰਾਤੇ ਦਾ ਪਹਿਲਾ ਦਿਨ ਆ ਤੇ ਕਾਫੀ ਜ਼ਿਆਦਾ ਸ਼ਾਮ ਦੇ ਟਾਈਮ ਰਸ਼ ਹੋ ਜਾਂਦਾ, ਤੁਹਾਨੂੰ ਦਿਖ ਵੀ ਰਿਹਾ ਹੋਣਾ, ਅੱਗੇ ਵੀ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਚੈੱਕ ਕਰ ਸਕਦੇ ਹੋ ਜੀ ਰਾਤ ਦੇ ਟਾਈਮ ਦਾ ਰੌਣਕ ਮੇਲਾ। ਦੇਖੋ ਕਿੰਨੀਆਂ ਸੰਗਤਾਂ ਜਾ ਰਹੀਆਂ ਜੀ ਪੈਦਲ ਯਾਤਰਾ ਕਰਕੇ ਮਾਤਾ ਰਾਣੀ ਦੇ ਦਰਸ਼ਨ ਕਰਨ। ਅੱਗੇ ਵੀ ਤੁਹਾਨੂੰ ਰੌਣਕ ਮੇਲਾ ਬਹੁਤ ਦਿਖਾਉਂਦੇ ਆ ਜੀ, ਕਾਫੀ ਵੱਡਾ ਸੰਗਤ ਮੇਲਾ ਹੁੰਦਾ ਆ ਤੇ ਜੋ ਜੋ ਵੀ ਐਕਟੀਵਿਟੀ ਹੁੰਦੀ ਹੈ ਤੁਹਾਨੂੰ ਦਿਖਾਉਂਦੇ ਆ ਮਾਤਾ ਰਾਣੀ ਦੇ ਮੇਲੇ ਨਾਲ ਰਿਲੇਟਡ। ਹਾਂਜੀ ਦੋਸਤੋ, ਹੁਣ ਚੈੱਕ ਕਰੋ ਜੀ ਮੇਲਾ। ਅੱਗੇ ਅੱਗੇ ਤੱਕ ਸਾਹਮਣੇ ਤੱਕ ਰਸ਼, ਬਾਈਕਾਂ ਹੀ ਆ ਰਹੀਆਂ ਆ ਮੇਲੇ ਵਾਲਿਆਂ ਦੀਆਂ, ਜਾਂ ਆਪਾਂ ਕਹਿ ਸਕਦੇ ਹਾਂ ਜਿਹੜੀ ਸੰਗਤਾਂ ਮਾਤਾ ਰਾਣੀ ਦੇ ਦਰਸ਼ਨ ਕਰਨ ਜਾ ਰਹੀਆਂ। ਲਓ ਜੀ, ਕਿੰਨੀ ਲੰਬੀ ਲਾਈਨ ਲੱਗੀ ਹੋਈ ਆ ਤੇ ਇਧਰ ਐਂਬੂਲੈਂਸਾਂ ਖੜੀਆਂ ਆ, ਜਿੱਦਾਂ ਕਿ ਤੁਹਾਨੂੰ ਦੱਸਿਆ ਹੋਇਆ। ਇਧਰ ਮੈਡੀਕਲ ਚੈੱਕਅਪ ਲਈ ਵੀ ਲੱਗਾ ਹੋਇਆ ਜੀ। ਲਓ ਜੀ, ਸੰਗਤਾਂ ਜਾ ਰਹੀਆਂ ਜੀ ਹੁਮ ਹੁਮਾ ਕੇ ਤੇ ਅੱਜ ਤੋਂ ਹੋ ਚੁੱਕੀ ਅਸਲੀ ਮੇਲੇ ਦੀ ਸ਼ੁਰੂਆਤ। ਲੰਗਰ ਤੁਹਾਨੂੰ ਭਰੇ ਭਰੇ ਦਿਖ ਰਹੇ ਆ ਜੀ ਸਾਰੇ ਪਾਸੇ ਤੇ ਇੱਥੇ ਵੀ ਕੱਲ ਤੋਂ ਸਟਾਰਟ ਆ ਜੀ, ਸਮਾਨ ਆ ਚੁੱਕਾ ਹੈ ਅੰਦਰ। ਮਾਤਾ ਰਾਣੀ ਸਾਰੇ ਭਗਤਾਂ ਦੇ, ਸਾਰੇ ਸੇਵਾਦਾਰਾਂ ਤੇ ਆਪਣੀ ਕਿਰਪਾ ਇੱਦਾਂ ਹੀ ਬਣਾ ਕੇ ਰੱਖੇ ਕਿ ਹਰ ਸਾਲ ਸੰਗਤਾਂ ਇੱਦਾਂ ਹੀ ਵੱਧ ਤੋਂ ਵੱਧ ਲੰਗਰ ਲਾਵੇ। ਜੈ ਮਾਤਾ ਦੀ, ਜੈ ਮਾਤਾ ਦੀ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਤੇ ਮੈਂ ਇਸ time main road Chintpurni road ਤੇ ਆ ਚੁੱਕਾ ਆ ਤੇ ਸੰਗਤਾਂ ਯਾਤਰਾ ਸ਼ੁਰੂ ਹੋ ਚੁੱਕੀ ਹੈ, ਪੈਦਲ ਯਾਤਰਾ ਵੀ ਤੇ ਲੰਗਰ ਵੀ ਸ਼ੁਰੂ ਹੋ ਚੁੱਕੇ। ਸਵੇਰੇ ਸਵੇਰੇ ਦੇਖਦੇ ਕੀ ਲਗਾਇਆ ਹੋਇਆ ਸੰਗਤਾਂ ਵਾਸਤੇ। ਇੱਧਰ ਹਜੇ ਲੰਗਰ ਲੱਗਾ ਨਹੀਂ ਬਿਆਸ ਵਾਲਿਆਂ ਦਾ। 100% ਪਲਾਸਟਿਕ ਮੁਕਤ ਲੰਗਰ, ਇਹ ਵੀ 100% ਲੱਗਣਾ ਜੀ ਪਲਾਸਟਿਕ ਮੁਕਤ। ਤੇ ਇੱਧਰ ਸਵੇਰੇ ਸਵੇਰੇ ਸੰਗਤਾਂ ਜੀ ਮਾਤਾ ਚਿੰਤਪੁਰਨੀ ਜੀ ਰੋਡ ਤੇ ਮਾਤਾ ਸ਼ੇਰਾਂ ਵਾਲੀ ਦੇ ਦਰਸ਼ਨ। ਲਓ ਜੀ, ਇੱਧਰ ਲੰਗਰ ਲੱਗ ਚੁੱਕਾ। ਪਿੱਛੇ ਸੀਗਾ ਜੀ ਚਾਹ ਤੇ ਬਿਸਕਿਟ ਦਾ ਲੰਗਰ। ਤੇ ਬਾਕੀ ਦੋਸਤੋ, ਰਾਤ ਵੀ ਵੀਡੀਓ ਬਣਾਉਣ ਮੈਂ ਆਇਆ ਸੀਗਾ, ਪਰ ਨਾ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸੀ, ਮੈਂ ਵਾਪਸ ਚਲਾ ਗਿਆ। ਤੇ ਹੁਣ ਦੀ ਵੀਡੀਓ ਬਣਾ ਕੇ ਤੁਹਾਨੂੰ ਦੱਸਦੇ ਆ ਅੱਜ ਦੀ ਕੀ ਅਪਡੇਟ ਆ। ਇੱਧਰ ਲੱਗੇ ਚਾਹ ਪਕੌੜੇ ਰੈਡੀ ਹੋ ਰਹੇ ਆ।
ਇੱਧਰ ਵੀ ਲੰਗਰ ਸ਼ੁਰੂ ਆ ਤੇ ਇੱਧਰ ਲੱਗਣਾ ਜੀ ਮੈਡੀਕਲ ਕੈਂਪ। ਸਵੇਰ ਸਵੇਰ ਦੇ ਟਾਈਮ ਕੁਛ ਇੱਦਾਂ ਦਾ ਹੈਗਾ ਜੀ ਮਾਤਾ ਚਿੰਤਪੁਰਨੀ ਰੋਡ ਹੁਸ਼ਿਆਰਪੁਰ। ਲੰਗਰ ਦੇਖੋ ਜੀ ਤੁਸੀਂ ਲੱਗੇ ਹੋਆ, ਨਾਲੇ ਨਾਲ ਲੰਗਰ ਲੱਗੇ ਥੋੜ੍ਹੀ ਥੋੜ੍ਹੀ ਦੂਰੀ ਤੇ, ਜਿੱਦਾਂ ਕਹਿ ਸਕਦੇ ਆ ਅੱਧਾ ਕਿਲੋਮੀਟਰ ਤੇ ਚਾਰ ਚਾਰ ਪੰਜ ਪੰਜ ਲੰਗਰ ਲੱਗ ਚੁੱਕੇ ਆ। ਇੱਧਰ ਵੀ ਟੈਂਟ ਲੱਗ ਚੁੱਕਾ ਹੈ ਜੀ। ਤੇ ਇਸ ਸਾਈਡ ਅੱਜ 26 ਤਰੀਕ ਆ, ਅੱਜ ਲੰਗਰ ਲੱਗਣਾ ਜੀ। ਸੰਗਤਾਂ ਆ ਰਹੀਆਂ ਜੀ, ਜੈ ਮਾਤਾ ਦੀ। ਬਾਕੀ ਦੋਸਤੋ, ਇਸ ਵਾਰ ਇੱਕ ਗੱਲ ਬਹੁਤ ਜ਼ਿਆਦਾ ਵਧੀਆ ਹੈ ਕਿ ਲੰਗਰ ਲੱਗ ਰਹੇ ਸਾਰੇ ਪਲਾਸਟਿਕ ਮੁਕਤ, ਮਤਲਬ ਜ਼ਿਆਦਾ ਬਹੁਤ ਘੱਟ ਪਲਾਸਟਿਕ ਦੀਆਂ ਚੀਜ਼ਾਂ ਯੂਜ਼ ਕਰ ਰਹੇ ਆ ਇਸ ਵਾਰ। ਬਹੁਤ ਵਧੀਆ ਲੱਗਾ ਜੀ ਇਹ ਦੇਖ ਕੇ। 26, 27। ਇੱਧਰ ਪੁਲਿਸ ਵਾਲੇ ਆ ਜੀ, ਚਲਾਨ ਕਰਨ ਲਈ ਖੜੇ ਹੋਏ ਆ। ਆ ਲੋ ਜੀ, ਲੱਗ ਚੁੱਕਾ ਕਾਫੀ ਵੱਡਾ ਲੰਗਰ, ਚਾਹ ਪਕੌੜੇ। ਜੈ ਮਾਤਾ ਦੀ। ਲਓ ਜੀ, ਚੈੱਕ ਕਰੋ ਜੀ ਸੰਗਤ ਮੇਲਾ। ਲਓ ਜੀ, ਇੱਧਰ ਵੀ ਲੰਗਰ ਲੱਗ ਚੁੱਕਾ ਆ। ਸਾਹਮਣੇ ਮਾਤਾ ਰਾਣੀ ਦਾ ਭਵਨ ਸਜਾਉਣ ਦੀ ਤਿਆਰੀ ਹੋ ਰਹੀ ਆ ਤੇ ਸਾਹਮਣੇ ਗੱਡੀ ਵਿੱਚ ਆ ਰਹੀਆਂ ਮਾਤਾ ਰਾਣੀ ਦੀਆਂ ਮੂਰਤੀਆਂ। ਚੈੱਕ ਕਰ ਸਕਦੇ ਜੀ, ਅੱਧਾ ਕਿਲੋਮੀਟਰ ਦੇ ਵਿੱਚ ਚਾਰ ਚਾਰ ਪੰਜ ਪੰਜ ਲੰਗਰ ਲੱਗੇ ਹੋਏ ਆ ਜੀ। ਇੱਕ ਉਹ ਲੱਗਾ ਹੋਇਆ ਸਾਹਮਣੇ। ਇੱਧਰ ਵੀ ਕਾਫੀ ਵੱਡਾ ਲੰਗਰ ਲੱਗਣਾ ਰਾਤ ਨੂੰ, ਖਾਣ ਪੀਣ ਵਾਸਤੇ ਖੁੱਲਾ ਪੰਡਾਲ ਲਗਾਇਆ ਹੋਇਆ। ਲੋ ਵੀ ਦੋਸਤੋ, ਬੱਚੇ ਵੀ ਆ ਰਹੇ ਆ, ਪੁੱਛਦੇ ਕਿੱਥੇ ਆ ਰਹੇ ਬੱਚੇ। ਹੈਲੋ, ਹਾਂਜੀ ਬਾਬੇ, ਕਿੱਥੇ ਜਾ ਰਹੇ ਹੋ? ਚਿੰਤਪੁਰਨੀ ਮਾਤਾ ਦੇ? ਨਹੀਂ ਯਾਰ, ਮੈਨੂੰ ਲੰਗਰ ਆ ਲਾਦੇ ਪਏ ਆ। ਕਿੱਥੇ ਕਿੱਥੇ ਜਾ ਰਹੇ ਦੱਸੋ? ਚਿੰਤਪੁਰਨੀ ਜਾ ਰਹੇ, ਚਲੋ ਜੈ ਮਾਤਾ ਦੀ। ਲਓ ਜੀ, ਬੱਚੇ ਕਹਿੰਦੇ ਆਪਾਂ ਚਿੰਤਪੁਰਨੀ ਜਾ ਰਹੇ ਆ ਸਾਈਕਲਾਂ ਤੇ।
ਜੀ ਸਵੇਰੇ ਸਵੇਰੇ ਯਾਤਰੀ ਸਾਰੇ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਤੇ ਚੌਹਾਲ ਤੋਂ ਪਿੱਛੇ, ਚੜ੍ਹਾਈ ਤੋਂ ਪਿੱਛੇ ਲੰਗਰ ਲੱਗ ਰਿਹਾ ਜੀ ਲਗਾਤਾਰ। ਇੱਕ ਆਹ ਲੰਗਰ ਆ, ਇੱਕ ਸਾਹਮਣੇ ਲੱਗ ਰਿਹਾ ਜੀ ਬਿਲਕੁਲ ਚੜ੍ਹਾਈ ਦੇ ਉੱਪਰ। ਇਸ ਸਾਈਡ ਹੈ ਜੀ ਮੈਡੀਕਲ ਕੈਂਪ, ਸਾਹਮਣੇ ਹੈ ਜੀ ਸਕੂਲ ਚੌਹਾਲ ਦਾ। ਲਓ ਜੀ, ਲੰਗਰਾਂ ਦੇ ਭੰਡਾਰ ਚਾਲੂ ਹੋ ਚੁੱਕੇ ਆ। ਅਨਲਿਮਟਿਡ ਲੰਗਰ ਸੇਵਾ ਚਾਲੂ ਹੋ ਚੁੱਕੀ ਆ ਦੋਸਤੋ। ਸਵੇਰ ਸਵੇਰ ਦੇ ਟਾਈਮ ਇੱਧਰ ਹਲਵਾਈ ਲੱਗ ਚੁੱਕੇ ਆ। ਇਸ ਸਾਈਡ ਬਹੁਤ ਜ਼ਿਆਦਾ ਵਧੀਆ ਆਲੀਸ਼ਾਨ ਲੰਗਰ ਲੱਗਣ ਜਾ ਰਿਹਾ ਆ। ਤੇ ਹੁਣ ਅਸੀਂ ਪਹੁੰਚ ਗਏ ਜੀ ਪਹਿਲੀ ਚੜ੍ਹਾਈ ਤੋਂ ਉੱਪਰ। ਇੱਥੇ ਦੇਖੋ ਜੀ ਸੰਗਤ ਮੇਲਾ ਕਿੰਨਾ, ਯਾਤਰੀ ਸਾਹਮਣੇ ਬੜੇ ਆ ਰਹੇ ਪੈਦਲ ਵਾਲੇ। ਇੱਧਰ ਲੱਗਣ ਜਾ ਰਿਹਾ ਜੀ ਆਲੀਸ਼ਾਨ ਲੰਗਰ, ਮਾਤਾ ਕੀ ਚੌਂਕੀ। ਲੋ ਜੀ, ਇੱਧਰ ਲੱਗਣ ਜਾ ਰਿਹਾ ਆਲੀਸ਼ਾਨ ਤਰੀਕੇ ਨਾਲ ਮਾਤਾ ਰਾਣੀ ਜੀ ਦਾ ਲੰਗਰ, ਢਾਬਾ ਸ਼ਰਮਾ, ਚੈੱਕ ਕਰ ਸਕਦੇ ਹੋ ਜੀ। ਸਾਹਮਣੇ ਸਜਾਇਆ ਹੋਇਆ ਮਾਤਾ ਰਾਣੀ ਦਾ ਭਵਨ। ਸਾਹਮਣੇ ਲੱਗ ਰਿਹਾ ਜੀ ਹਲਵਾਈ ਲਗਾ ਰਹੇ ਸਾਹਮਣੇ ਲੰਗਰ, ਚੈੱਕ ਕਰ ਸਕਦੇ ਹੋ ਜੀ। ਇਸ ਆਲੀਸ਼ਾਨ ਲੰਗਰ ਦੇ ਬਾਹਰ ਸਾਹਮਣੇ ਆ ਜੀ ਹਲਵਾਈ ਜੋ ਬਣਾ ਰਿਹਾ ਬਹੁਤ ਹੀ ਪਿਆਰਾ ਤੇ ਖੂਬਸੂਰਤ ਲੰਗਰ। ਕਾਫੀ ਤਰ੍ਹਾਂ ਦੇ ਫਾਸਟ ਫੂਡ, ਬ੍ਰੈਡ ਪਕੌੜੇ, ਹੋਰ ਵੀ ਬਹੁਤ ਤਰ੍ਹਾਂ ਲੰਗਰ ਲੱਗ ਰਿਹਾ ਜੀ। ਲੋ ਜੀ, ਮਾਤਾ ਸ਼ੇਰਾਂ ਵਾਲੀ ਨਾਲ ਹੀ ਲੱਗਾ ਜੀ ਕੋਟਕਪੂਰੇ ਵਾਲਿਆ ਲੰਗਰ। ਦੇਖਦੇ ਅੱਜ ਕੀ ਲੱਗਾ ਹੋਇਆ ਜੀ। ਤੇ ਹਾਂਜੀ ਦੋਸਤੋ, ਇੱਥੇ ਲੱਗਿਆ ਜੀ ਪਰੌਂਠੇ ਔਰ ਅਚਾਰ ਤੇ ਚਾਹ। ਸਾਹਮਣੇ ਹੈ ਜੀ ਮਾਤਾ ਸ਼ੇਰਾਂ ਵਾਲੀ ਜੀ ਦਾ ਮੰਦਿਰ ਤੇ ਇੱਧਰ ਸਾਡੇ ਪਿੰਡ ਵਾਲਿਆਂ ਦੀ ਦੁਕਾਨ ਪਰਮਾਨੈਂਟ ਰਹਿੰਦੀ ਹੈ ਜੀ। ਤੇ ਇੱਧਰ ਰੱਖਿਆ ਹੈ ਜੀ ਸਮਾਨ ਸਾਰਾ, ਬੱਚਿਆਂ ਦੇ ਖਿਡੌਣੇ, ਜੁੱਤੀਆਂ। ਤੇ ਜਿਹੜੀਆਂ ਵੀ ਸੰਗਤਾਂ ਆ ਰਹੀਆਂ ਜ਼ਰੂਰ ਸਮਾਨ ਲਓ, ਆਂਟੀ ਅੰਕਲ ਜੀ ਆ। ਤੇ ਬਾਕੀ ਇੱਧਰ ਪ੍ਰਸ਼ਾਦ ਵੀ ਰੱਖਿਆ ਹੋਇਆ, ਮਾਤਾ ਦੀਆਂ ਚੁੰਨੀਆਂ, ਨਾਰੀਅਲ, ਹਰ ਇੱਕ ਤਰ੍ਹਾਂ ਦੀ ਚੀਜ਼ ਰੱਖੀ ਹੋਈ ਆ। ਸਮਾਨ ਜ਼ਰੂਰ ਲਓ ਇੱਥੋਂ ਆ ਕੇ, ਜਿਹੜੀਆਂ ਵੀ ਸੰਗਤਾਂ ਇੱਧਰ ਆ ਰਹੀਆਂ ਆ। ਜੈ ਮਾਤਾ ਦੀ। ਤੇ ਨਾਲ ਹੀ ਆ ਜੀ ਦੁਕਾਨ ਸਾਡੇ ਆਂਟੀ ਉਹਨਾਂ ਦੀ ਇੱਕ ਹੋਰ। ਤੇ ਇੱਥੇ ਵੀ ਹੈਗਾ ਜੀ ਦੇਖੋ ਸਮਾਨ, ਬੰਗਾ ਚੂੜੀਆਂ ਆ, ਪ੍ਰਸ਼ਾਦ ਰੱਖਿਆ ਹੋਇਆ।
ਇਹ ਬੱਚਿਆਂ ਦੇ ਖਿਡੌਣੇ ਆ ਜੀ। ਇਹ ਵੀ ਬਿਲਕੁਲ ਨਾਲ ਹੀ ਆ, ਮਾਤਾ ਦੀ ਮੂਰਤੀ ਆ ਪਿੱਛੇ ਤੇ ਨਾਲ ਹੀ ਦੁਕਾਨ ਪੈਂਦੀ ਆ। ਜਿਹੜੀ ਵੀ ਸੰਗਤਾਂ ਆਉਂਦੀਆਂ, ਜ਼ਰੂਰ ਪ੍ਰਸ਼ਾਦ ਲੈ ਕੇ ਜਾਓ। ਤੇ ਹਾਂਜੀ ਦੋਸਤੋ, ਮੈਂ ਆ ਚੁੱਕਾ ਹੁਣ ਲੈਬ ਤੇ, ਚੈੱਕ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਜ਼ਰੂਰੀ ਅਪਡੇਟਸ ਜੋ ਵੀ ਲੰਗਰ ਨਾਲ ਰਿਲੇਟਡ ਸੀ ਦੂਜੇ ਨਰਾਤੇ ਵਾਲੇ ਦਿਨ ਦੀ, ਉਹ ਆਪਾਂ ਤੁਹਾਨੂੰ ਦੇ ਦਿੱਤੀ ਆ। ਕਿੱਥੇ ਕਿੱਥੇ ਵੱਡੇ ਵੱਡੇ ਲੰਗਰ ਲੱਗ ਰਹੇ, ਸ਼ਾਹੀ ਲੰਗਰ ਲੱਗ ਰਹੇ ਤੇ ਕੀ ਕੀ ਅਪਡੇਟ ਹੈਗੀ ਪੂਰੇ ਦਿਨ ਦੀ, ਆਪਾਂ ਤੁਹਾਨੂੰ ਦੱਸ ਦਿੱਤੀ ਆ ਹੁਸ਼ਿਆਰਪੁਰ ਤੋਂ ਚੌਹਾਲ ਤੱਕ ਦੀ। ਤੇ ਬਾਕੀ ਹੁਣ ਮੈਂ ਡਿਊਟੀ ਤੇ ਆ ਚੁੱਕਾ ਆ, ਸਵੇਰ ਦਾ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਆ। ਤੇ ਉਮੀਦ ਕਰਦਾ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਣੀ ਆ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਨਵੇਂ ਹੈਗੇ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲਓ ਦੋਸਤੋ। ਮਿਲਦਾ ਤੁਹਾਨੂੰ ਅਗਲੇ ਬਲੌਗ ਦੇ ਵਿੱਚ, ਕਿਉਂਕਿ ਮੈਂ ਸਵੇਰੇ ਸਵੇਰੇ ਤੋਂ ਥੋੜ੍ਹਾ ਸ਼ਾਮ ਨੂੰ ਟਾਈਮ ਕੱਢ ਕੇ ਵੀਡੀਓ ਬਣਾਉਂਦਾ ਹੁੰਦਾ ਆ, ਕਿਉਂਕਿ ਡਿਊਟੀ ਟਾਈਮ ਵੀ ਜਾਣਾ ਜ਼ਰੂਰੀ ਆ। ਇਸ ਲਈ ਜਿੰਨਾ ਟਾਈਮ ਮਿਲਦਾ ਆਪਾਂ ਤੁਹਾਨੂੰ ਵੀਡੀਓ ਲਿਆ ਕੇ ਪੇਸ਼ ਕਰਦੇ ਆ ਤੁਹਾਡੇ ਅੱਗੇ। ਤੇ ਤੁਸੀਂ ਬਸ ਚੈਨਲ ਸਬਸਕ੍ਰਾਈਬ ਕਰੋ ਤੇ ਵੀਡੀਓ ਲਾਈਕ ਜ਼ਰੂਰ ਕਰ ਲਿਆ ਕਰੋ।